ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਨੇਡਾ ਸਰਕਾਰ ਵੱਲੋਂ ਇੱਕ ਬਹੁਤ ਵੱਡੀ ਪੁਸ਼ਟੀ ਕੀਤੀ ਗਈ ਹੈ। ਅੱਤਵਾਦ ਵਿੱਤ ਪੋਸ਼ਣਾਂ ਬਾਰੇ ਆਪਣੀ ਤਾਜ਼ਾ ਰਿਪੋਰਟ, ਜਿਵੇਂ ਖਾਲਿਸਤਾਨੀ ਅੱਤਵਾਦੀ ਸਮੂਹਾਂ ਦੀ ਗੱਲ ਕੀਤੀ ਹੈ, ਜਿਹੜੀਆਂ ਦਾਨ ਕਰਨ ਵਾਲੀਆਂ ਸੰਸਥਾਵਾਂ ਨੇ, ਜਿਨ੍ਹਾਂ ਦਾ ਗੈਰ ਮੁਨਾਫਾ, ਯਾਨੀ ਕਿ ਇਹ ਕਹਿ ਸਕਦੇ ਹਾਂ ਵੀ ਜਿਵੇਂ ਬੱਬਰ ਖਾਲਸਾ ਹੋ ਗਿਆ, ਖਾਲਿਸਤਾਨੀ ਹੋ ਗਏ, ਤੇ ਜਾਂ ਕੁਝ ਮੁਸਲਿਮ ਸੰਸਥਾਵਾਂ ਨੇ, ਤੇ ਇਹਨਾਂ ਸਭ ਤੇ ਰੋਕ ਲਾਉਣ ਦੀ ਗੱਲ ਕੈਨੇਡਾ ਸਰਕਾਰ ਨੇ ਕੀਤੀ ਹੈ। ਕਿਉਂ? ਕਿਉਂਕਿ ਇਹ ਹੜ੍ਹ ਪੀੜਤਾਂ ਦੇ ਨਾਂ ਤੇ ਜਾਂ ਹੋਰ ਕਈ ਵਿਸ਼ਿਆਂ ਤੇ ਇਹ ਫੰਡਿੰਗ ਕਰਦੇ ਆ, ਯਾਨੀ ਕਿ ਲੋਕਾਂ ਤੋਂ ਪੈਸਾ ਇਕੱਠਾ ਕਰਦੇ ਆ। ਹੁਣ ਕੈਨੇਡਾ ਦੇ ਵਿੱਚ ਖਾਲਿਸਤਾਨੀਆਂ ਵੱਲੋਂ ਜਾਂ ਬੱਬਰ ਖਾਲਸਾ ਵੱਲੋਂ ਜਾਂ ਕੁਝ ਜਿਹੜੀਆਂ ਮੁਸਲਿਮ ਸੰਸਥਾਵਾਂ ਨੇ, ਉਹਨਾਂ ਵੱਲੋਂ ਪੈਸਾ ਇਕੱਠਾ ਕੀਤਾ ਜਾ ਰਿਹਾ ਹੈ। ਔਰ ਜਿਹੜੇ ਖਾਲਿਸਤਾਨੀ ਕੱਟੜ ਨੇ, ਜਿਵੇਂ ਹਿਜ਼ਬੁੱਲਾ, ਹਮਾਸ ਹਿਜ਼ਬੁੱਲਾ ਦੀ ਗੱਲ ਕਰ ਲਓ, ਜਾਂ ਖਾਲਿਸਤਾਨੀ ਹਿੰਸਕ ਕੱਟੜਵਾਦੀ ਬੱਬਰ ਖਾਲਸਾ ਦੀ ਗੱਲ ਕਰ ਲਓ, ਇੰਟਰਨੈਸ਼ਨਲ ਅਤੇ ਨੈਸ਼ਨਲ ਸਿੱਖ ਯੂਥ ਫੈਡਰੇਸ਼ਨ ਦੀ ਗੱਲ ਕਰ ਲਓ, ਇਹਨਾਂ ਤੇ ਸ਼ਿਕੰਜਾ ਕੱਸਿਆ ਜਾਣਾ ਹੈ। ਕਿਉਂ? ਕਿਉਂਕਿ ਇਹ ਲੋਕ ਸਿੱਖ ਕੌਮ ਨੂੰ ਜਾਂ ਕਹਿ ਲਈਏ ਭਾਰਤੀ ਲੋਕਾਂ ਨੂੰ ਫੋਰਨ ਕੰਟਰੀਆਂ ਦੇ ਵਿੱਚ ਗੁੰਮਰਾਹ ਕਰਦੇ ਨੇ। ਜਿਵੇਂ ਹੁਣ ਹੜ੍ਹ ਪੀੜਤਾਂ ਦੇ ਨਾਂ ਤੇ ਇਹ ਸਾਰੀਆਂ ਜਿਹੜੀਆਂ ਸੰਸਥਾਵਾਂ ਬਣੀਆਂ ਹੋਈਆਂ ਨੇ, ਇਹ ਬਹੁਤ ਵੱਡੇ ਵੱਡੇ ਫੰਡ ਇਕੱਠੇ ਕਰ ਰਹੇ ਨੇ ਤੇ ਇਹਨਾਂ ਨੇ ਹੜ੍ਹ ਪੀੜਤਾਂ ਲਈ ਨਾ ਕੁਝ ਪਹਿਲਾਂ ਭੇਜਿਆ, ਨਾ ਹੁਣ ਭੇਜਣ। ਔਰ ਪਹਿਲਾਂ ਵੀ ਜਿਹੜੇ ਇਹਨਾਂ ਨੇ ਕੌਮ ਦੇ ਨਾਂ ਤੇ, ਖਾਲਿਸਤਾਨ ਦੇ ਨਾਂ ਤੇ ਫੰਡ ਇਕੱਠੇ ਕੀਤੇ ਨੇ, ਉਹ ਫੰਡਾਂ ਦਾ ਇਹਨਾਂ ਨੇ ਲਾਭ ਆਪਣੇ ਘਰਾਂ ਲਈ ਉਠਾਇਆ। ਵੱਡੇ ਘਰ ਬਣਾ ਲਏ, ਵੱਡੇ ਕਾਰੋਬਾਰ ਬਣਾ ਲਏ, ਪਰ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਹੁਣ ਕੈਨੇਡਾ ਸਰਕਾਰ ਨੇ ਇਹ ਪੁਸ਼ਟੀ ਕੀਤੀ ਹੈ ਵੀ ਜਿਹੜੀਆਂ ਇਹ ਸੰਸਥਾਵਾਂ ਕਿਸੇ ਵੀ ਫੋਰਨ ਕੰਟਰੀ ਵਿੱਚ, ਭਾਵੇਂ ਕੈਨੇਡਾ ਵਿੱਚ ਹੋਣ, ਭਾਵੇਂ ਅਮਰੀਕਾ ਵਿੱਚ ਹੋਣ, ਫੰਡ ਇਕੱਠਾ ਕਰਦੀਆਂ ਨੇ, ਇਹਨਾਂ ਤੇ ਸ਼ਿਕੰਜਾ ਕੱਸਿਆ ਜਾਵੇ। ਜ਼ਰੂਰੀ ਵੀ ਹੈਗਾ, ਜਦੋਂ ਤੁਸੀਂ ਇਹ ਫੰਡਿੰਗ ਇਕੱਠੀ ਕਰਕੇ ਕਿਸੇ ਲੋੜਵੰਦ ਨੂੰ ਕੋਈ ਸਹੂਲਤ ਦੇਣੀ ਨਹੀਂ, ਚਾਰ ਪੈਸੇ ਦੇਣੇ ਨਹੀਂ, ਫਿਰ ਕਾਹਦੇ ਲਈ ਕਰਦੇ ਹੋ? ਔਰ ਇਹ ਪੈਸਾ ਜਿਹੜਾ ਇਹ ਫੰਡਿੰਗ ਦਾ ਇਕੱਠਾ ਕਰਦੇ ਨੇ ਹਵਾਲਿਆਂ ਰਾਹੀਂ, ਇਹ ਇੱਧਰ ਉੱਧਰ ਕਰਕੇ ਯਾਨੀ ਕਿ ਬਲੈਕ ਮਨੀ ਤੋਂ ਵਾਈਟ ਮਨੀ ਬਣਾ ਲੈਂਦੇ ਆ, ਯਾਨੀ ਕਿ 2 ਨੰਬਰ ਦੇ ਪੈਸੇ ਨੂੰ 1 ਨੰਬਰ ਵਿੱਚ ਕਰ ਲੈਂਦੇ। ਜਿਵੇਂ ਗੁਰਦੁਆਰਿਆਂ ਦੇ ਪ੍ਰਬੰਧਕ ਹੋ ਗਏ, ਹੁਣ ਕੈਨੇਡਾ ਦੇ ਵਿੱਚ ਜਿਹੜਾ ਟੈਕਸ ਹੁੰਦਾ ਹੈ, ਜੇ ਤੁਸੀਂ ਉੱਥੇ ਰਸੀਦ ਕਟਾਉਂਦੇ ਹੋ, ਤੁਸੀਂ 100 ਡਾਲਰ ਦੇਤਾ, ਤਾਂ ਜਦੋਂ ਟੈਕਸ ਭਰਨਾ ਤੁਸੀਂ ਉਦੋਂ ਤਕਰੀਬਨ 40 ਡਾਲਰ ਜਾਂ 45 ਡਾਲਰ ਵਾਪਸ ਆਉਣੇ ਆ 100 ਡਾਲਰ ਵਿੱਚੋਂ, ਜੇ ਤੁਸੀਂ ਯਾਨੀ ਕਿ ਚੈਰਿਟੀ ਲਈ ਯਾਨੀ ਕਿ ਡੋਨੇਟ ਕੀਤਾ ਹੋਇਆ ਪੈਸਾ। ਇਹ ਉਹ ਲੋਕ ਨੇ ਜਿਹੜੇ ਬਹੁਤ ਸ਼ਾਤਰ ਨੇ, ਜਿਵੇਂ ਬੱਬਰ ਖਾਲਸਾ ਵਾਲੇ ਹੋ ਗਏ, ਯੂਥ ਫੈਡਰੇਸ਼ਨ ਹੋ ਗਿਆ, ਜਾਂ ਜਿਵੇਂ ਮੁਸਲਿਮ ਸੰਸਥਾਵਾਂ ਦੀ ਮੈਂ ਗੱਲ ਕੀਤੀ ਹੈ, ਖਾਲਿਸਤਾਨੀ ਹੋ ਗਏ। ਇਹ ਸਾਰੇ ਉਹ ਨੇ ਜਿਨ੍ਹਾਂ ਨੇ ਕੌਮ ਲਈ ਅੱਜ ਤੱਕ ਨਾ ਕੱਖ ਕੀਤਾ ਤੇ ਨਾ ਕਰਨ। ਜੋ ਕੁਛ ਕੀਤਾ ਆਪਣੇ ਲਈ ਕੀਤਾ। ਮਤਲਬ ਇਹਨਾਂ ਲੋਕਾਂ ਤੋਂ ਜਿਹੜੇ ਭਾਰਤੀ ਲੋਕ ਫੋਰਨ ਕੰਟਰੀਆਂ ਵਿੱਚ ਰਹਿੰਦੇ ਨੇ, ਉਹ ਵੀ ਸੁਚੇਤ ਹੋਣ। ਤੁਸੀਂ ਆਪਣੀ ਦਸਾਂ ਨਹੁੰਆਂ ਦੀ ਕਮਾਈ ਇਹਨਾਂ ਲੋਕਾਂ ਨੂੰ ਦੇ ਰਹੇ ਹੋ। ਇਹਨਾਂ ਨੂੰ ਦਸਾਂ ਨਹੁੰਆਂ ਦੀ ਕਮਾਈ ਦੇ ਕੇ 1% ਵੀ ਨਾ ਤਾਂ ਕੌਮ ਨੂੰ ਲਾਭ ਹੋਇਆ, ਨਾ ਪੰਜਾਬੀ ਕਲਚਰ ਨੂੰ, ਨਾ ਕਿਸੇ ਭਾਰਤੀ ਇਨਸਾਨ ਨੂੰ ਕੋਈ ਲਾਭ ਹੋਇਆ। ਤੇ ਇਹ ਜੋ ਕੁਛ ਕਰਦੇ ਨੇ, ਇਹ ਆਪਣੇ ਲਈ ਕਰਦੇ ਨੇ। ਔਰ ਇਸ ਪੈਸੇ ਦੀ ਜਿਹੜੀ ਦੁਰਵਰਤੋਂ ਹੁੰਦੀ ਹੈ, ਗੈਂਗਸਟਰਵਾਦ ਪੈਦਾ ਕਰਨੇ, ਅੱਤਵਾਦ ਪੈਦਾ ਕਰਨਾ, ਜਿਵੇਂ ਪੰਨੂ ਵਰਗੇ ਨੇ, ਉੱਥੋਂ ਕਿਸੇ ਨੂੰ 1000 ਡਾਲਰ ਕਹਿ ਤਾ, ਕਿਸੇ ਨੂੰ 2000 ਡਾਲਰ ਕਹਿ ਤਾ, ਤੁਸੀਂ ਇੱਥੇ ਛੋਟਾ ਜਿਹਾ ਗ੍ਰਨੇਡ ਸਿੱਟ ਦਿਓ, ਇੱਥੇ ਝੰਡਾ ਲਾ ਦਿਓ, ਜਾਂ ਖਾਲਿਸਤਾਨ ਦੇ ਛਾਪੇ ਲਾ ਦਿਓ, ਖਾਲਿਸਤਾਨ ਦੇ ਨਾਅਰੇ ਲਿਖ ਦਿਓ ਕਿਸੇ ਮੰਦਰ ਤੇ, ਕਿਸੇ ਮਸਜਿਦ ਤੇ, ਕਿਸੇ ਗੁਰਦੁਆਰੇ ਤੇ। ਇਹ ਕੰਮ ਇਹ ਪੈਸੇ ਨਾਲ ਹੀ ਕਰਾਉਂਦੇ ਆ, ਦੁਰਵਰਤੋਂ ਹੁੰਦੀ ਹੈ। ਤੇ ਇਹ ਪੈਸਾ 1% ਵੀ ਨਾ ਤਾਂ ਕੌਮ ਦੇ ਕੰਮ ਆਇਆ, ਨਾ ਕਿਸੇ ਲੋੜਵੰਦ ਦੇ ਕੰਮ ਆਇਆ। ਹੁਣ ਜਿਹੜੀਆਂ ਇਹੋ ਜਿਹੀਆਂ ਸੰਸਥਾਵਾਂ ਫੋਰਨ ਕੰਟਰੀਆਂ ਵਿੱਚ ਹੈਗੀਆਂ ਨੇ, ਉਹਨਾਂ ਤੇ ਰੋਕ ਲੱਗਣੀ ਹੈ ਔਰ ਇਹਨਾਂ ਛਿੱਤਰ ਵੀ ਪੈਣਗੇ, ਇਹਨਾਂ ਤੇ ਕਾਰਵਾਈ ਹੋਣੀ ਹੈ। ਪਰ ਜਿਹੜੇ ਸਾਡੇ ਭਾਰਤੀ ਲੋਕਾਂ ਨੂੰ ਬੇਨਤੀ ਹੈ ਵੀ ਤੁਸੀਂ ਕਿੰਨਾ ਕੁ ਚਿਰ ਅੱਖਾਂ ਬੰਦ ਕਰਕੇ ਬੈਠੇ ਰਹੋਗੇ? ਤੁਸੀਂ ਆਪਣੀ ਕਮਾਈ ਦਾ ਹਿੱਸਾ ਜੇ ਕਿਸੇ ਨੂੰ ਡੋਨੇਟ ਕਰਨਾ ਹੀ ਹੈ ਤਾਂ ਕਿਸੇ ਲੋੜਵੰਦ ਨੂੰ ਦਿਓ ਨਾ, ਜਿੱਥੇ ਤੁਹਾਡਾ ਪੈਸਾ ਲੱਗਿਆ ਹੋਇਆ ਰਾਸਤ ਆ ਜੇ। ਬਥੇਰੇ ਲੋਕ ਨੇ ਜਿਹੜੇ ਕੁਛ ਪੜ੍ਹ ਕੇ ਬਣਨਾ ਚਾਹੁੰਦੇ ਆ, ਕੋਈ ਕਾਰੋਬਾਰ ਕਰਨਾ ਚਾਹੁੰਦੇ ਆ, ਬਹੁਤ ਲੋਕ ਨੇ, ਉਹਨਾਂ ਵੱਲ ਧਿਆਨ ਦਿਓ। ਇਹ ਜਿਹੜੀਆਂ ਭਾਵੇਂ ਸਿੱਖ ਸੰਸਥਾਵਾਂ ਨੇ ਫੋਰਨ ਕੰਟਰੀ ਵਿੱਚ, ਭਾਵੇਂ ਮੁਸਲਮ ਨੇ, ਜੋ ਵੀ ਹੈ, ਇਹ ਗੈਰ ਨੇ।
ਤੇ ਇਹਨਾਂ ਤੇ ਸ਼ਿਕੰਜਾ ਕੱਸਿਆ ਜਾਣਾ। ਇਹ ਬੇਨਤੀ ਹੈ ਵੀ ਜਦੋਂ ਵੀ ਤੁਹਾਡੇ ਕੋਲੋਂ ਇਹ ਫੰਡਿੰਗ ਮੰਗਦੇ ਹੈ, ਪੈਸਾ ਮੰਗਦੇ ਹੈ, ਇਹਨਾਂ ਨੂੰ ਮਨ੍ਹਾ ਕਰੋ ਔਰ ਸਵਾਲ ਕਰੋ ਵੀ ਪੈਸਾ ਤੁਸੀਂ ਕਿੱਥੇ ਲਾਉਣਾ। ਮੈਂ ਤੁਹਾਨੂੰ ਦੱਸ ਦਿੰਦਾ ਵੀ ਹੁਣ ਤੱਕ ਭਾਵੇਂ ਖਾਲਿਸਤਾਨੀ ਹੋਣ, ਬੱਬਰ ਖਾਲਸਾ ਵਾਲੇ ਹੋਣ, ਯੂਥ ਫੈਡਰੇਸ਼ਨ ਵਾਲੇ, ਖਾਲਸਾ ਦਲ ਵਾਲੇ ਜਾਂ ਮੁਸਲਿਮ ਸੰਸਥਾਵਾਂ ਹੋਣ, ਇਹਨੂੰ ਸਵਾਲ ਕਰਕੇ ਪੁੱਛੋ ਵੀ ਤੁਸੀਂ ਪੈਸਾ ਅੱਜ ਤੱਕ ਕਿੱਥੇ ਲਾਇਆ। ਤੁਹਾਡੇ ਨਾਲ ਲੜਨਗੇ। ਅੱਜ ਜਿਹਨੇ ਗੈਂਗਸਟਰ ਪੈਦਾ ਕੀਤੇ ਨੇ, ਧਮਕੀਆਂ ਦਿੰਦੇ ਨੇ, ਫਿਰੌਤੀਆਂ ਮੰਗਦੇ ਨੇ, ਇਹ ਸਾਰੀ ਇਹਨਾਂ ਦੀ ਪੈਦਾਇਸ਼ ਹੈ। ਇਸ ਕਰਕੇ ਕੈਨੇਡਾ ਗਵਰਨਮੈਂਟ ਨੇ ਇਹ ਸ਼ਿਕੰਜਾ ਕੱਸਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।